ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਸੁਰੱਖਿਆ ਪ੍ਰਬੰਧਾਂ ਦੇ ਦਾਅਵੇ ਕਰ ਸ਼ਹਿਰ ਵਾਸੀਆਂ ਨੂੰ ਨਿਡਰ ਹੋ ਰਹਿਣ ਲਈ ਕਹਿੰਦਾ ਹੈ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਸੁਰੱਖਿਆ ਪ੍ਰਬੰਧ ਉਸ ਵੇਲੇ ਖੋਖਲੇ ਸਾਬਿਤ ਹੋ ਜਾਂਦੇ ਨੇ ਜਦ ਦਿਨ ਦਿਹਾੜੇ ਹੀ ਚੋਰ ਚੋਰੀ ਦੀ ਘਟਨਾ ਨੂੰ ਬੇਖੌਫ ਹੋ ਅੰਜਾਮ ਦੇ ਜਾਂਦੇ ਨੇ। ਤਾਜ਼ਾ ਘਟਨਾ ਹੈ ਗੁਰਾਇਆਂ ਦੇ ਰਿਸ਼ੀ ਨਗਰ ਦੀ, ਜਿੱਥੇ ਚਿੱਟੇ ਦਿਨ ਹੀ ਚੋਰਾਂ ਵੱਲੋਂ ਇੱਕ ਪ੍ਰੋਫੈਸਰ ਦੇ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਹਾਸਿਲ ਹੋਈ ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਨੌਜਵਾਨ ਘਰ ਅੰਦਰ ਭੱਜ ਰਿਹਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪ੍ਰੋਫੈਸਰ ਡਾਕਟਰ ਹਰਬਿਲਾਸ ਨੇ ਦੱਸਿਆ ਕਿ ਉਹ ਜਦੋਂ ਘਰ ਆਏ ਤਾਂ ਉਹਨਾਂ ਦੇਖਿਆ ਤਾਂ ਘਰ ਦੀ ਗ੍ਰਿਲ ਟੁੱਟੀ ਹੋਈ ਸੀ ਅਤੇ ਸੀਸੀਟੀਵੀ ਕੈਮਰੇ ਵੀ ਤੋੜੇ ਗਏ ਸਨ।
ਹਾਂਜੀ ਅੰਕਲ ਜੀ, ਕੀ ਨਾਮ ਆ ਤੁਹਾਡਾ, ਕੀ ਹੋਇਆ ਅੱਜ?
ਮੈਂ ਪ੍ਰੋਫੈਸਰ ਹਾਂ ਡਾਕਟਰ ਹਰਬਿਲਾਸ ਸੀਰਾ। ਮੈਂ ਇੱਥੇ ਰਿਸ਼ੀ ਨਗਰ ਰਹਿੰਦਾ ਔਰ ਜਦੋਂ ਮੈਂ ਕਾਲਜ ਤੋਂ ਵਾਪਸ ਆ ਰਿਹਾ ਸੀ ਤਾਂ ਮੈਨੂੰ ਪਤਾ ਲੱਗਿਆ ਕਿ ਸਾਡੇ ਘਰ ਜਿਹੜੀ ਹੈਗੀ ਆ ਉਹ ਚੋਰ ਜਿਹੜਾ ਆ ਵੜਿਆ। ਗ੍ਰਿਲਸ ਵਗੈਰਾ, ਸਾਡੇ ਸੀਸੀਟੀਵੀਜ਼ ਜਿਹੜੇ ਆ ਉਹ ਟੁੱਟੇ ਪਏ ਸੀਗੇ ਔਰ ਬਾਕੀ ਅਜੇ ਅਸੀਂ ਚੰਗੀ ਤਰ੍ਹਾਂ ਦੇਖਿਆ ਨਹੀਂ ਹੈਗਾ, ਦੇਖਦੇ ਹਾਂ। ਔਰ ਬੜੀ ਮੰਦਭਾਗੀ ਘਟਨਾ ਆ ਕਿ ਦਿਨ ਵੇਲੇ ਜਿਹੜਾ ਹੈਗਾ ਅਸੀਂ ਇਨਸਿਕਿਉਰ ਫੀਲ ਕਰਦੇ।
ਕਿੰਨੇ ਕੁ ਟਾਈਮ ਹੋ ਗਿਆ?
ਟਾਈਮ ਮੈਨੂੰ ਤਾਂ ਅਜੇ ਹੁਣੇ ਪਤਾ ਲੱਗਿਆ।
ਅੱਛਾ ਜੀ।
ਆਏ ਤੇ ਪਤਾ ਲੱਗਿਆ, ਹੁਣ ਦੇਖਾਂਗੇ ਕਿ ਕੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਵੀ ਦੇਖਾਂਗੇ, ਅਜੇ ਤਾਂ ਮੈਂ ਆਇਆ ਹੀ ਹਾਂ।
ਓਕੇ।
ਹਾਂਜੀ।
ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਚੌਕਸੀ ਵਧਾਉਣ ਦੀ, ਤਾਂ ਜੋ ਸ਼ਹਿਰ ਵਾਸੀਆਂ ਨੂੰ ਖਮਿਆਜ਼ਾ ਨਾ ਭੁਗਤਣਾ ਪਵੇ।